ਇਹ ਬੁਰੀ ਤਰ੍ਹਾਂ ਹਿੱਲਿਆ ਹੋਇਆ ਹੈ। ਇਹ ਸਾਰੇ ਡਰ ਦੇ ਸੰਕੇਤ ਨੇ। ਜਿਹੜੇ ਬੰਦਾ ਦੀ ਲੱਤਾਂ ਕੰਬਦੀਆਂ ਨੇ, ਉਹ ਫਿਰ ਇਹੋ ਜਿਹੀ ਹਰਕਤਾਂ ਕਰਦਾ ਹੈ। ਜਿਹੜਾ ਬਿਕਰਮ ਵਰਗਾ ਤਕੜਾ ਯੋਧਾ ਹੁੰਦਾ ਹੈ, ਉਹ ਡਟ ਕੇ ਲੜਾਈ ਲੜਦਾ। ਜੇ ਮੈਨੂੰ ਲੱਗਦਾ ਕੇਜਰੀਵਾਲ ਵੀ ਉਹਨੂੰ ਮੁੱਖ ਮੰਤਰੀ ਨਹੀਂ ਸਮਝਦਾ, ਤਾਂ ਹੀ ਇੱਕ ਕਮਰੇ ਦਾ ਉਦਘਾਟਨ ਕਰਨ ਵਾਸਤੇ ਦਿੱਲੀਓਂ ਚੱਲ ਕੇ ਆਂਦਾ ਹੈ। ਇਹਦੀ ਖੁਦ ਦੀ ਪਾਰਟੀ ਇਹਨੂੰ ਮੁੱਖ ਮੰਤਰੀ ਲਾਇਕ ਨਹੀਂ ਸਮਝਦੀ। ਇਹ ਬੁਰੀ ਤਰ੍ਹਾਂ ਹਿੱਲਿਆ ਹੋਇਆ ਹੈ। ਇਹ ਸਾਰੇ ਡਰ ਦੇ ਸੰਕੇਤ ਨੇ। ਜਿਹੜੇ ਬੰਦਾ ਦੀ ਲੱਤਾਂ ਕੰਬਦੀਆਂ ਨੇ, ਉਹ ਫਿਰ ਇਹੋ ਜਿਹੀ ਹਰਕਤਾਂ ਕਰਦਾ ਹੈ। ਜਿਹੜਾ ਬਿਕਰਮ ਵਰਗਾ ਤਕੜਾ ਯੋਧਾ ਹੁੰਦਾ ਹੈ, ਉਹ ਡਟ ਕੇ ਲੜਾਈ ਲੜਦਾ। ਪਿਛਲੇ ਵਾਲਿਆਂ ਨੇ ਵੀ ਜੇਲ੍ਹ 'ਚ ਸਿੱਟ ਕੇ ਦੇਖ ਲਿਆ ਸੀ, ਕੀ ਮਿਲਿਆ? ਜਿਨ੍ਹਾਂ ਨੇ ਸਾਜ਼ਿਸ਼ਾਂ ਰਚੀਆਂ ਸੀ, ਉਹ ਆਪ ਨਾਲ ਉਹਨਾਂ ਦਾ ਕੀ ਹਸ਼ਰ ਹੋਇਆ? ਇਹ ਉਹ ਦਰ ਹੈਗਾ ਜਿੱਥੇ ਸੱਚ ਦੀ ਜਿੱਤ ਹਮੇਸ਼ਾ ਹੁੰਦੀ ਹੈ। ਤੇ ਭਗਵੰਤ ਮਾਨ ਮੁੱਖ ਮੰਤਰੀ ਸਿਰਫ ਕਹਿਲਾਨ 'ਚ, ਮੈਨੂੰ ਲੱਗਦਾ ਕੇਜਰੀਵਾਲ ਵੀ ਉਹਨੂੰ ਮੁੱਖ ਮੰਤਰੀ ਨਹੀਂ ਸਮਝਦਾ, ਤਾਂ ਹੀ ਇੱਕ ਕਮਰੇ ਦਾ ਉਦਘਾਟਨ ਕਰਨ ਵਾਸਤੇ ਦਿੱਲੀਓਂ ਚੱਲ ਕੇ ਆਂਦਾ ਹੈ। ਇਹਦੀ ਖੁਦ ਦੀ ਪਾਰਟੀ ਇਹਨੂੰ ਮੁੱਖ ਮੰਤਰੀ ਲਾਇਕ ਨਹੀਂ ਸਮਝਦੀ। ਤੇ ਜੇ ਭਗਵੰਤ ਮਾਨ ਜੇ ਬਿਕਰਮ ਦੀ ਘਰਵਾਲੀ ਦੇ ਉੱਤੇ ਝੂਠਾ ਕੇਸ, ਮਤਲਬ ਕੋਈ ਪ੍ਰਾਈਵੇਟ ਬੰਦੇ ਨੇ ਸ਼ਿਕਾਇਤ ਲਾਈ ਤੇ ਫੜ ਕੇ ਉਹਨੂੰ ਸਮਨ ਕਰਤਾ ਬਿਨਾਂ ਕੋਈ ਬੇਸ ਦਾ ਕੁਝ ਵੀ, ਤੇ ਫਿਰ ਭਰਾਵਾ ਜਦ ਤੇਰੀ ਧੀ ਨੇ ਤੇਰੀ ਅਸਲੀਅਤ ਨੂੰ ਜਗ ਜ਼ਾਹਿਰ ਕੀਤਾ, ਜੇ ਬਿਕਰਮ ਨੇ ਉਹਦੇ ਬਾਰੇ ਟਿੱਪਣੀ ਕਰਤੀ ਤਾਂ ਚੱਕ ਕੇ ਉਹਨੂੰ 2 ਸਾਲ ਪੁਰਾਣਾ ਕੇਸ, ਜਿੱਥੇ ਨਾ ਕਾਂਗਰਸੀਆਂ ਨੂੰ ਕੁਝ ਮਿਲਿਆ, ਨਾ ਅਕਾਲੀ, ਨਾ ਇਹਨਾਂ ਨੂੰ ਕੁਝ ਮਿਲਿਆ, ਲੇਕਿਨ ਅਕਾਲੀ ਦਲ ਦੇ ਲੀਡਰਾਂ ਨੂੰ, ਵਰਕਰਾਂ ਨੂੰ, ਬਿਕਰਮ ਨੂੰ ਡਰਾਉਣ ਧਮਕਾਉਣ ਵਾਸਤੇ। ਇਹ ਯੋਧਾ ਡਰਨ ਵਾਲਾ ਨਹੀਂ ਹੈਗਾ। ਜਿੰਨਾ ਤੂੰ ਤੰਗ ਕਰੇਗਾ, ਓਨੇ ਤਕੜੇ ਹੋ ਕੇ, ਜਿਵੇਂ ਅਕਾਲੀ ਦਲ ਉੱਭਰ ਕੇ ਆਂਦੀ ਹੈ ਨਾ, ਪੂਰੀ ਕੋਸ਼ਿਸ਼ ਕਰ ਲਈ ਸਾਰਿਆਂ ਨੇ ਅਕਾਲੀ ਦਲ ਨੂੰ ਦਬਾਉਣ ਵਾਸਤੇ। ਅੱਜ ਵੀ ਅਕਾਲੀ ਦਲ ਪਿੰਡ ਪਿੰਡ 'ਚ ਬੈਠਿਆ ਹੋਇਆ ਹੈ। ਭਾਵੇਂ ਚੁੱਪ ਕਰਕੇ ਜਿਸ ਦਿਨ ਇਹ ਪਾਰਟੀ ਖੜ ਜਾਏ, ਦਿੱਲੀ ਵਾਲੇ ਉਹ ਸਾਰਿਆਂ ਨੂੰ ਭਜਾ ਦੂਗੀ। ਤੇ ਬਿਕਰਮ ਤਾਂ ਕੱਲਾ ਹੀ ਭਗਵੰਤ ਮਾਨ ਨੂੰ ਕੀ, ਇਹੋ ਜਿਹੇ 100 ਹੋਰ ਨੂੰ ਭਜਾ ਸਕਦਾ ਹੈ।